ਦੋਸਤੋ, ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਪਿੰਡ ਦੇ ਵਿੱਚ ਚਾਰ ਭਰਾ ਰਹਿੰਦੇ ਸਨ। ਚੌਥੇ ਅਤੇ ਸਭ ਤੋਂ ਛੋਟੇ ਭਰਾ ਦਾ ਇੱਕ ਹੱਥ ਕੱਟਿਆ ਹੋਇਆ ਸੀ। ਤਿੰਨੋਂ ਵੱਡੇ ਭਰਾ ਉਸ ਦੇ ਉੱਪਰ ਹੱਸਦੇ ਅਤੇ ਉਸ ਨੂੰ ਟੁੰਡਾ ਟੁੰਡਾ ਕਹਿ ਕੇ ਛੇੜਦੇ ਰਹਿੰਦੇ। ਵਿਚਾਰਾ ਦਿਨ ਰਾਤ ਆਪਣੇ ਭਰਾਵਾਂ ਦੇ ਮਜ਼ਾਕ ਦਾ ਨਿਸ਼ਾਨਾ ਬਣਦਾ। ਤਿੰਨੋਂ ਵੱਡੇ ਭਰਾਵਾਂ ਦੇ ਵਿਆਹ ਹੋ ਚੁੱਕੇ ਸਨ। ਉਹਨਾਂ ਦੀਆਂ ਪਤਨੀਆਂ ਬਹੁਤ ਸੋਹਣੀਆਂ ਸਨ। ਉਹ ਪਰਿਵਾਰਕ ਸੁੱਖ ਮਾਣਦੇ, ਪਰ ਟੁੰਡਾ ਹਲੇ ਕੁਆਰਾ ਸੀ। ਵੱਡੇ ਭਰਾ ਆਪਣੇ ਆਪ ਵਿੱਚ ਮਸਤ ਰਹਿੰਦੇ। ਉਹਨਾਂ ਨੂੰ ਛੋਟੇ ਭਰਾ ਦੇ ਵਿਆਹ ਦੀ ਕੋਈ ਵੀ ਫਿਕਰ ਨਹੀਂ ਸੀ। ਇੱਕ ਦਿਨ ਟੁੰਡੇ ਨੇ ਸੋਚਿਆ ਕਿ ਰੱਬ ਵੀ ਉਹਨਾਂ ਦੀ ਮਦਦ ਕਰਦਾ ਹੈ ਜਿਹੜੇ ਆਪਣੀ ਮਦਦ ਖੁਦ ਕਰਦੇ ਹਨ। ਉਸ ਨੂੰ ਪਤਾ ਸੀ ਕਿ ਇਹ ਗੱਲ ਤਾਂ ਤੈਅ ਹੈ ਕਿ ਮੇਰੇ ਵੱਡੇ ਭਰਾ ਮੇਰਾ ਵਿਆਹ ਨਹੀਂ ਕਰਨਗੇ। ਕਿਤੇ ਐਦਾਂ ਨਾ ਹੋਵੇ ਕਿ ਮੈਂ ਬੇਨਾਮੋ ਨਿਸ਼ਾਨ ਹੀ ਇਸ ਦੁਨੀਆ ਤੋਂ ਕੂਚ ਕਰ ਜਾਵਾਂ। ਜਿਹੜਾ ਖੁਦ ਆਪਣਾ ਸਕਾ ਨਹੀਂ, ਸਕੇ ਉਸਦੇ ਖਾਕ ਸਕੇ ਬਣਨਗੇ। ਮੈਨੂੰ ਖੁਦ ਹੀ ਆਪਣੇ ਬਾਰੇ ਵਿੱਚ ਕੁਝ ਸੋਚਣਾ ਚਾਹੀਦਾ ਹੈ। ਮੈਨੂੰ ਖੁਦ ਹੀ ਆਪਣਾ ਵਿਆਹ ਕਰਵਾਉਣਾ ਚਾਹੀਦਾ ਹੈ। ਟੁੰਡੇ ਨੇ ਪਾਈ ਪਾਈ ਜੋੜ ਕੇ ਆਪਣੇ ਲਈ ਕੁਝ ਪੈਸੇ ਜਮ੍ਹਾਂ ਕਰ ਰੱਖੇ ਸਨ ਅਤੇ ਆਪਣੀ ਦੁਲਹਨ ਦੇ ਲਈ ਕੁਝ ਕੱਪੜਾ ਲੱਤਾ ਅਤੇ ਗਹਿਣੇ ਬਣਵਾ ਰੱਖੇ ਸਨ। ਇੱਕ ਦਿਨ ਉਸ ਪਿੰਡ ਵਿੱਚ ਇੱਕ ਦੁਖਦਾਈ ਹਾਦਸਾ ਹੋਇਆ। ਅਚਾਨਕ ਇੱਕ ਜਵਾਨ ਕੁਆਰੀ ਲੜਕੀ ਦੀ ਮੌਤ ਹੋ ਗਈ। ਪਿੰਡ ਵਾਲੇ ਉਸ ਜਵਾਨ ਮੌਤ ਉੱਪਰ ਬੇਹੱਦ ਦੁਖੀ ਸਨ। ਲੜਕੀ ਨੂੰ ਪਿੰਡ ਦੇ ਕਬਰਸਤਾਨ ਵਿੱਚ ਦਫਨ ਕਰ ਦਿੱਤਾ ਗਿਆ। ਟੁੰਡਾ ਜਨਾਜ਼ੇ ਤੋਂ ਵਾਪਸ ਆ ਰਿਹਾ ਸੀ ਤਾਂ ਚਲਦੇ ਚਲਦੇ ਉਸਨੇ ਸੋਚਿਆ ਕਿ ਮੈਂ ਤਾਂ ਇੱਕ ਬੇਕਾਰ ਆਦਮੀ ਹਾਂ। ਕੋਈ ਵੀ ਬਾਪ ਆਪਣੀ ਬੇਟੀ ਅਤੇ ਕੋਈ ਵੀ ਭਰਾ ਆਪਣੀ ਭੈਣ ਦਾ ਵਿਆਹ ਮੇਰੇ ਨਾਲ ਨਹੀਂ ਕਰੇਗਾ। ਅਚਾਨਕ ਉਸ ਦੇ ਦਿਮਾਗ ਵਿੱਚ ਇੱਕ ਅਜੀਬ ਖਿਆਲ ਆਇਆ। ਟੁੰਡੇ ਨੇ ਉਸ ਖਿਆਲ ਨੂੰ ਅਮਲੀ ਜਾਮਾ ਪਹਿਨਾਉਣ ਦਾ ਫੈਸਲਾ ਕਰ ਲਿਆ। ਉਹ ਫੌਰਨ ਘਰ ਗਿਆ। ਘਰੋਂ ਉਸਨੇ ਆਪਣੇ ਜੋੜੇ ਹੋਏ ਪੈਸੇ, ਗਹਿਣੇ ਅਤੇ ਕੱਪੜੇ ਕੱਢੇ ਤੇ ਫਿਰ ਸਿੱਧਾ ਨੱਕ ਦੀ ਸੇਧ ਨਾਲ ਕੁਹਾਰਾਂ ਦੇ ਕੋਲ ਗਿਆ। ਉਹਨਾਂ ਨੂੰ ਪੈਸੇ ਦੇ ਕੇ ਕਹਿਣ ਲੱਗਿਆ, ਦੋਸਤੋ, ਤਿਆਰ ਰਹਿਣਾ, ਮੇਰਾ ਨਿਕਾਹ ਹੋ ਗਿਆ ਹੈ। ਅੱਜ ਰਾਤ ਨੂੰ ਆਪਾਂ ਤੁਹਾਡੀ ਭਾਬੀ ਦੀ ਡੋਲੀ ਲੈ ਕੇ ਆਉਣੀ ਹੈ। ਅੱਧੀ ਰਾਤ ਨੂੰ ਟੁੰਡਾ ਕੁਹਾਰਾਂ ਨੂੰ ਲੈ ਕੇ ਕਬਰਸਤਾਨ ਦੇ ਵਿੱਚ ਜਾ ਪਹੁੰਚਿਆ। ਕੁਹਾਰ ਪਹਿਲਾਂ ਤਾਂ ਹੈਰਾਨ ਹੋਏ ਕਿ ਭਾਬੀ ਦੀ ਡੋਲੀ ਚੁੱਕਣ ਕਿੱਥੇ ਆ ਗਏ ਅਸੀਂ, ਪਰ ਉਹਨਾਂ ਨੇ ਪੈਸੇ ਲਏ ਹੋਏ ਸਨ ਤਾਂ ਬਿਨਾਂ ਚੂੰ ਚਾਂ ਕੀਤੇ ਟੁੰਡੇ ਦੇ ਕਹਿਣ ਤੇ ਕਬਰਸਤਾਨ ਦੇ ਵਿੱਚ ਬਣੀ ਤਾਜ਼ੀ ਕਬਰ ਨੂੰ ਪੁੱਟਣ ਲੱਗ ਗਏ। ਥੋੜ੍ਹੀ ਹੀ ਦੇਰ ਵਿੱਚ ਉਹਨਾਂ ਨੇ ਕਬਰ ਵਿੱਚੋਂ ਖੂਬਸੂਰਤ ਲੜਕੀ ਦੀ ਨਹਾਈ ਧੋਈ ਹੋਈ ਉਹ ਲਾਸ਼ ਬਾਹਰ ਕੱਢ ਲਈ। ਟੁੰਡੇ ਨੇ ਕਫਨ ਨੂੰ ਅਲੱਗ ਕੀਤਾ ਅਤੇ ਆਪਣੇ ਲਿਆਂਦੇ ਹੋਏ ਕੱਪੜੇ ਗਹਿਣੇ ਉਸ ਨੂੰ ਪਹਿਨਾ ਦਿੱਤੇ। ਮਰੀ ਹੋਈ ਲੜਕੀ ਬਿਲਕੁਲ ਦੁਲਹਨ ਬਣ ਗਈ।
ਉਸ ਨੂੰ ਉਹ ਰੂਪ ਚੜ੍ਹਿਆ ਕਿ ਦੇਖਣ ਵਾਲਾ ਇੱਕ ਵਾਰ ਤਾਂ ਹੈਰਾਨ ਹੋ ਜੇ। ਉਸ ਨੂੰ ਡੋਲੀ ਦੇ ਵਿੱਚ ਇੱਕ ਲੱਕੜੀ ਦਾ ਸਹਾਰਾ ਦੇ ਕੇ ਬਿਠਾਇਆ ਗਿਆ। ਡੋਲੀ ਦੇ ਵਿੱਚ ਰੰਗ ਬਿਰੰਗੇ ਰੇਸ਼ਮੀ ਪਰਦੇ ਲਟਕ ਰਹੇ ਸਨ। ਦੋ ਕੁਹਾਰ ਅੱਗੇ ਹੋਏ ਅਤੇ ਦੋ ਪਿੱਛੇ ਹੋਏ। ਉਹਨਾਂ ਨੇ ਡੋਲੀ ਨੂੰ ਚੁੱਕ ਕੇ ਆਪਣੇ ਮੋਢਿਆਂ ਉੱਪਰ ਰੱਖ ਲਿਆ। ਦੁਲਹਾ ਮਰੇ ਜਾਂ ਦੁਲਹਨ, ਨਾਈ ਨੂੰ ਬਸ ਆਪਣੇ ਟਕੇ ਦੇ ਨਾਲ ਮਤਲਬ। ਕੁਹਾਰ ਡੋਲੀ ਨੂੰ ਚੁੱਕ ਕੇ ਤੁਰ ਪਏ। ਟੁੰਡਾ ਸਿਹਰਾ ਬੰਨ੍ਹੀ ਘੋੜੇ ਤੇ ਸਵਾਰ ਡੋਲੀ ਦੇ ਅੱਗੇ ਅੱਗੇ ਚੱਲ ਰਿਹਾ ਸੀ। ਅਗਲੀ ਸਵੇਰ ਇਹ ਬਰਾਤ ਇੱਕ ਪਿੰਡ ਦੇ ਕੋਲੋਂ ਦੀ ਗੁਜ਼ਰ ਰਹੀ ਸੀ। ਉਸ ਸਮੇਂ ਇਤੇਫਾਕਨ ਉਸ ਪਿੰਡ ਦੇ ਚੌਧਰੀ ਦੀ ਬੇਟੀ ਆਪਣੀਆਂ ਸਹੇਲੀਆਂ ਦੇ ਨਾਲ ਸਵੇਰ ਦੀ ਸੈਰ ਕਰਨ ਖੇਤਾਂ ਦੇ ਵਿੱਚ ਆਈ ਹੋਈ ਸੀ। ਪੁਰਾ ਵਗ ਰਿਹਾ ਸੀ ਅਤੇ ਤਰੇਲ ਦੇ ਨਾਲ ਭਿੱਜੀਆਂ ਹੋਈਆਂ ਫਸਲਾਂ ਲਹਿਰਾ ਰਹੀਆਂ ਸਨ। ਚੌਧਰੀ ਦੀ ਬੇਟੀ ਆਰਾਮ ਦੇ ਨਾਲ ਟਹਿਲ ਰਹੀ ਸੀ। ਇੱਕ ਤਾਂ ਸਵੇਰ ਦੇ ਮੌਸਮ ਕਰਕੇ ਦਿਮਾਗ ਵੈਸੇ ਹੀ ਖਿੜਿਆ ਹੋਇਆ ਸੀ, ਉੱਪਰੋਂ ਨਜ਼ਰ ਸਾਹਮਣੇ ਕੀਤੀ ਤਾਂ ਦੇਖਦੀ ਹੈ ਕਿ ਇੱਕ ਬਰਾਤ ਹੌਲੀ-ਹੌਲੀ ਉੱਥੋਂ ਗੁਜ਼ਰ ਰਹੀ ਸੀ। ਦੁਲਹਾ ਅੱਗੇ ਅੱਗੇ ਜਾ ਰਿਹਾ ਸੀ। ਮੱਥੇ ਤੇ ਸਿਹਰਾ ਤੇ ਪੱਗ ਦਾ ਤੁਰਲਾ ਛੱਡਿਆ ਹੋਇਆ ਸੀ। ਚੌਧਰੀ ਦੀ ਬੇਟੀ ਦੇ ਮਨ ਵਿੱਚ ਇੱਕ ਚੁਹਲ ਆਈ ਕਿ ਅਸੀਂ ਤਾਂ ਦੁਲਹਨ ਜ਼ਰੂਰ ਦੇਖਾਂਗੀਆਂ। ਉਸਨੇ ਆਪਣੀਆਂ ਸਹੇਲੀਆਂ ਨੂੰ ਨਾਲ ਲਿਆ ਅਤੇ ਭੱਜ ਕੇ ਅੱਗੇ ਹੋ ਕੇ ਬਰਾਤ ਦਾ ਰਸਤਾ ਰੋਕ ਲਿਆ ਅਤੇ ਬੋਲੀ, ਰੁਕੋ ਰੁਕੋ, ਜਰਾ ਡੋਲੀ ਥੱਲੇ ਰੱਖੋ, ਪਰਦਾ ਚੁੱਕੋ ਤੇ ਸਾਨੂੰ ਦੁਲਹਨ ਦਿਖਾਓ। ਟੁੰਡਾ ਬੋਲਿਆ, ਨਾ ਬਾਬਾ ਨਾ, ਮੇਰੀ ਵਹੁਟੀ ਤਾਂ ਬਹੁਤ ਨਾਜ਼ੁਕ ਹੈ, ਬਿਲਕੁਲ ਛੂਈ ਮੁਈ ਹੈ, ਕਿਤੇ ਇਸ ਨੂੰ ਹਵਾ ਲੱਗ ਗਈ ਤਾਂ ਮਰ ਜਾਊਗੀ। ਅਤੇ ਹਾਂ, ਮੇਰੇ ਪੀਰ ਨੇ ਵੀ ਬਹੁਤ ਸਖਤੀ ਦੇ ਨਾਲ ਮਨ੍ਹਾ ਕੀਤਾ ਹੈ ਕਿ ਅਗਰ ਤੂੰ ਆਪਣੀ ਵਹੁਟੀ ਕਿਸੇ ਨੂੰ ਦਿਖਾਈ ਤਾਂ ਇਹਨੇ ਮਰ ਜਾਣਾ। ਇਹ ਅਜੀਬੋ-ਗਰੀਬ ਗੱਲ ਸੁਣ ਕੇ ਲੜਕੀਆਂ ਨੂੰ ਹੋਰ ਵੀ ਤਜੱਸੁਸ ਪੈਦਾ ਹੋਇਆ ਕਿ ਇਸ ਤਰ੍ਹਾਂ ਦੀ ਬਹੂ ਤਾਂ ਅਸੀਂ ਜ਼ਰੂਰ ਦੇਖਾਂਗੀਆਂ ਜਿਹੜੀ ਸਿਰਫ ਦੇਖਣ ਦੇ ਨਾਲ ਹੀ ਮਰ ਜਾਂਦੀ ਹੈ। ਕੁਝ ਕਿਸਾਨ ਆਸ-ਪਾਸ ਦੇ ਖੇਤਾਂ ਵਿੱਚ ਹਲ ਜੋਤ ਰਹੇ ਸਨ, ਕੁਝ ਫਸਲ ਬੀਜ ਰਹੇ ਸਨ ਅਤੇ ਕੁਝ ਪਾਣੀ ਲਗਾ ਰਹੇ ਸਨ। ਉਹਨਾਂ ਨੇ ਜਦੋਂ ਪਿੰਡ ਦੇ ਚੌਧਰੀ ਦੀ ਲੜਕੀ ਨੂੰ ਬਰਾਤੀਆਂ ਦੇ ਨਾਲ ਬਹਿਸ ਕਰਦੇ ਦੇਖਿਆ ਤਾਂ ਉਹ ਵੀ ਉੱਥੇ ਆ ਟਪਕੇ। ਜਦੋਂ ਸਾਰੀ ਗੱਲ ਦਾ ਪਤਾ ਚੱਲਿਆ ਤਾਂ ਸਾਰੇ ਜਣੇ ਇੱਕ ਜ਼ੁਬਾਨ ਹੋ ਕੇ ਬੋਲੇ, ਉਹ ਯਾਰ, ਇਹ ਤਾਂ ਅਸੀਂ ਹੁਣ ਤੱਕ ਨਾ ਕਿਤੇ ਦੇਖਿਆ ਨਾ ਕਿਤੇ ਸੁਣਿਆ ਹੈ ਕਿ ਦੇਖਣ ਨਾਲ ਹੀ ਕੋਈ ਦੁਲਹਨ ਮਰ ਜਾਵੇ। ਫਿਰ ਉਹ ਹੱਸ ਕੇ ਬੋਲੇ ਕਿ ਇਹ ਸਾਡੇ ਪਿੰਡ ਦੀਆਂ ਲੜਕੀਆਂ ਹਨ, ਦੁਲਹਨ ਦੇਖਣਾ ਚਾਹੁੰਦੀਆਂ ਹਨ ਤਾਂ ਦਿਖਾ ਦੇਵੋ। ਅਗਰ ਤੇਰੀ ਦੁਲਹਨ ਮਰ ਗਈ ਤਾਂ ਇਹਨਾਂ ਲੜਕੀਆਂ ਵਿੱਚੋਂ ਜਿਹੜੀ ਵੀ ਲੜਕੀ ਤੇ ਤੂੰ ਹੱਥ ਰੱਖੇਂਗਾ ਉਸ ਦੇ ਨਾਲ ਹੀ ਤੇਰਾ ਵਿਆਹ ਕਰਵਾ ਦੇਵਾਂਗੇ, ਉਸ ਲੜਕੀ ਨੂੰ ਤੇਰੇ ਨਾਲ ਭੇਜ ਦੇਵਾਂਗੇ। ਇਹ ਸੁਣ ਕੇ ਟੁੰਡਾ ਬਹੁਤ ਸੰਜੀਦਗੀ ਦੇ ਨਾਲ ਕਹਿਣ ਲੱਗਿਆ, ਹੁਣ ਆਪਣੀ ਗੱਲ ਤੇ ਕਾਇਮ ਰਹਿਓ। ਮਰਦ ਦੀ ਇੱਕ ਜ਼ੁਬਾਨ ਹੁੰਦੀ ਹੈ। ਸਾਰਿਆਂ ਨੇ ਮਜ਼ਾਕ-ਮਜ਼ਾਕ ਦੇ ਵਿੱਚ ਹਾਂ ਕਰ ਦਿੱਤੀ। ਚੌਧਰੀ ਦੀ ਬੇਟੀ ਨੇ ਧੜਕਦੇ ਦਿਲ ਦੇ ਨਾਲ ਡੋਲੀ ਦਾ ਪਰਦਾ ਚੁੱਕਿਆ। ਦੁਲਹਨ ਐਦਾਂ ਲੱਗ ਰਹੀ ਸੀ ਜਿਵੇਂ ਘੁੰਗਟ ਕੱਢੀ ਸੌਂ ਰਹੀ ਹੋਵੇ। ਜਿਵੇਂ ਹੀ ਘੁੰਗਟ ਚੁੱਕਿਆ, ਹੈਂ, ਦੁਲਹਨ ਤਾਂ ਵਾਕਿਆ ਹੀ ਮਰ ਚੁੱਕੀ ਸੀ। ਇਹ ਦੇਖ ਕੇ ਟੁੰਡੇ ਨੇ ਰੌਲਾ ਪਾ ਦਿੱਤਾ, ਹਾਏ ਹਾਏ, ਜ਼ਾਲਿਮਾਂ ਨੇ ਮੇਰੀ ਨਵੀਂ ਨਵੇਲੀ ਦੁਲਹਨ ਨੂੰ ਮਾਰ ਦਿੱਤਾ, ਮੇਰੀ ਦੁਲਹਨ ਨੂੰ ਮਾਰ ਦਿੱਤਾ। ਮੈਂ ਕਹਿੰਦਾ ਰਿਹਾ, ਲੇਕਿਨ ਕਿਸੇ ਨੇ ਮੇਰੀ ਇੱਕ ਨਾ ਸੁਣੀ। ਹੁਣ ਆਪਣਾ ਵਾਅਦਾ ਪੂਰਾ ਕਰੋ, ਮੈਨੂੰ ਰਿਸ਼ਤਾ ਦਵੋ, ਮੈਂ ਤਾਂ ਤੁਹਾਡੇ ਕੋਲੋਂ ਰਿਸ਼ਤਾ ਲੈ ਕੇ ਹੀ ਜਾਵਾਂਗਾ। ਪਿੰਡ ਵਾਲਿਆਂ ਵਿੱਚ ਬਹੁਤ ਹੰਗਾਮਾ ਹੋਇਆ। ਕੁਝ ਰਾਹ ਚੱਲਦੇ ਲੋਕ ਵਿੱਚ ਪਏ। ਅਖੀਰ ਇਹ ਫੈਸਲਾ ਹੋਇਆ ਕਿ ਹੁਣ ਤਾਂ ਵਾਅਦਾ ਪੂਰਾ ਕਰਨਾ ਹੀ ਪਵੇਗਾ। ਪਿੰਡ ਵਾਲਿਆਂ ਨੇ ਕਿਹਾ ਕਿ ਤੂੰ ਜਿਸ ਵੀ ਲੜਕੀ ਨਾਲ ਕਹੀਂ ਤੇਰਾ ਵਿਆਹ ਕਰਵਾ ਦਿੰਦੇ ਆਂ। ਟੁੰਡੇ ਨੇ ਫੌਰਨ ਅੱਗੇ ਹੋ ਕੇ ਚੌਧਰੀ ਦੀ ਬੇਟੀ ਦਾ ਹੱਥ ਫੜ ਲਿਆ ਅਤੇ ਕਿਹਾ, ਮੈਂ ਤਾਂ ਬਸ ਇਸ ਨੂੰ ਹੀ ਆਪਣੀ ਦੁਲਹਨ ਬਣਾਉਂਗਾ। ਲੋਕਾਂ ਨੇ ਬਹੁਤ ਕਿਹਾ ਕਿ ਇਹ ਉਹ ਗੁੜ ਨਹੀਂ ਜਿਹੜਾ ਮੱਖੀਆਂ ਖਾਣ। ਕਿਸੇ ਨੇ ਕਿਹਾ, ਕਿੱਥੇ ਰਾਜਾ ਭੋਜ ਅਤੇ ਕਿੱਥੇ ਗੰਗੂ ਤੇਲੀ। ਲੇਕਿਨ ਹੁਣ ਪਛਤਾਏ ਕੀ ਹੋਵੇ ਜਦੋਂ ਚਿੜੀਆਂ ਹੀ ਖੇਤ ਚੁਗ ਗਈਆਂ। ਚੌਧਰੀ ਦੀ ਬੇਟੀ ਨੂੰ ਹਾਂ ਕਰਨੀ ਪਈ। ਨਾ ਚਾਹੁੰਦੇ ਹੋਏ ਵੀ ਟੁੰਡੇ ਨਾਲ ਵਿਆਹ ਕਰਨਾ ਪਿਆ। ਟੁੰਡੇ ਦੀ ਦੁਲਹਨ ਬਣਨਾ ਪਿਆ। ਕੋਈ ਕਹਿੰਦਾ ਮਖਮਲ ਦੇ ਵਿੱਚ ਟਾਟ ਦਾ ਪੇਵਨ, ਕੋਈ ਕਹਿੰਦਾ ਹੂਰ ਦੇ ਪਹਿਲੂ ਵਿੱਚ ਲੰਗੂਰ। ਖੈਰ, ਜਿੰਨੇ ਮੂੰਹ ਓਨੀਆਂ ਗੱਲਾਂ। ਲੇਕਿਨ ਟੁੰਡੇ ਨੇ ਇੱਕ ਕੰਨ ਬੋਲਾ ਅਤੇ ਇੱਕ ਗੂੰਗਾ ਕਰ ਲਿਆ। ਲੋਕ ਬੋਲਦੇ ਰਹੇ, ਲੇਕਿਨ ਕਾਂ ਦੇ ਆਖਿਆਂ ਡਿੱਗੇ ਨਹੀਂ ਮਰਦੇ। ਉਹ ਇੱਕ ਕੰਨ ਸੁਣ ਕੇ ਦੂਜੇ ਕੰਨ ਚੋਂ ਕੱਢਦਾ ਰਿਹਾ। ਟੁੰਡੇ ਨੇ ਬਰਾਤ ਪਿੱਛੇ ਨੂੰ ਮੋੜੀ ਅਤੇ ਆਪਣੇ ਪਿੰਡ ਦੇ ਵੱਲ ਨੂੰ ਰਵਾਨਾ ਹੋ ਗਿਆ। ਰਸਤੇ ਵਿੱਚ ਉਹੀ ਕਬਰਸਤਾਨ ਆਇਆ। ਉੱਥੇ ਉਹ ਮੁਰਦਾ ਦੁਲਹਨ ਨੂੰ ਦਫਨਾ ਦਿੱਤਾ ਗਿਆ। ਕੱਪੜੇ ਦੁਲਹਨ ਵਾਲੇ ਚੌਧਰੀ ਦੀ ਬੇਟੀ ਨੂੰ ਪਹਿਨਵਾ ਦਿੱਤੇ ਗਏ। ਆਪਣੀ ਸੁੰਦਰ ਦੁਲਹਨ ਨੂੰ ਦੇਖ ਕੇ ਟੁੰਡੇ ਨੂੰ ਐਦਾਂ ਲੱਗ ਰਿਹਾ ਸੀ ਕਿ ਜਿਵੇਂ ਜਾਗਦੀਆਂ ਅੱਖਾਂ ਦੇ ਨਾਲ ਸੁਪਨਾ ਦੇਖ ਰਿਹਾ ਹੋਵੇ। ਉਹ ਬਾਰ-ਬਾਰ ਆਪਣੇ ਚੁੰਡੀ ਵੱਢ ਕੇ ਦੇਖਦਾ ਕਿ ਕਿਤੇ ਇਹ ਸੁਪਨਾ ਤਾਂ ਨਹੀਂ। ਸ਼ਰਮਾਉਂਦੀ ਚੌਧਰੀ ਦੀ ਬੇਟੀ ਡੋਲੀ ਦੇ ਵਿੱਚ ਜਾ ਬੈਠੀ। ਕੁਹਾਰਾਂ ਨੇ ਹੱਸਦਿਆਂ ਨੱਚਦਿਆਂ ਡੋਲੀ ਮੋਢਿਆਂ ਉੱਪਰ ਚੁੱਕੀ। ਟੁੰਡਾ ਦੁਲਹਾ ਬਣਿਆ ਠਾਠ ਦੇ ਨਾਲ ਘੋੜੀ ਤੇ ਜਾ ਬੈਠਿਆ। ਜਦੋਂ ਇਹ ਬਰਾਤ ਉਸ ਦੇ ਪਿੰਡ ਵਿੱਚ ਦਾਖਲ ਹੋਈ ਤਾਂ ਚਾਰੇ ਪਾਸੇ ਇੱਕ ਰੌਲਾ ਜਿਹਾ ਪੈ ਗਿਆ। ਪਿੰਡ ਦੇ ਜਵਾਕ ਉੱਚੀ ਉੱਚੀ ਪਿੰਡ ਵਿੱਚ ਰੌਲਾ ਪਾਉਣ ਲੱਗੇ ਕਿ ਟੁੰਡਾ ਵਹੁਟੀ ਲੈ ਕੇ ਆਇਆ, ਟੁੰਡਾ ਵਹੁਟੀ ਲੈ ਕੇ ਆਇਆ। ਪਿੰਡ ਦੀਆਂ ਔਰਤਾਂ ਘਰ ਦੀਆਂ ਛੱਤਾਂ ਤੇ ਖੜ੍ਹ ਕੇ ਪਿੰਡ ਦੀ ਗਲੀ ਵਿੱਚੋਂ ਗੁਜ਼ਰ ਰਹੀ ਟੁੰਡੇ ਦੀ ਬਰਾਤ ਦੇਖਣ ਲੱਗੀਆਂ।
ਖੈਰ, ਟੁੰਡਾ ਚੰਦ ਦਾ ਟੁਕੜਾ ਲੈ ਕੇ ਆਪਣੇ ਘਰ ਵਿੱਚ ਦਾਖਲ ਹੋਇਆ। ਤਿੰਨੋਂ ਭਰਾ ਹੈਰਾਨ ਪਰੇਸ਼ਾਨ ਭੱਜੇ ਭੱਜੇ ਆਏ। ਜਦੋਂ ਐਨੀ ਖੂਬਸੂਰਤ ਦੁਲਹਨ ਦੇਖੀ ਤਾਂ ਸਿਰ ਪਿੱਟਦੇ ਰਹਿ ਗਏ। ਉਹਨਾਂ ਦੇ ਤਾਂ ਦਿਮਾਗ ਵਿੱਚ ਕਦੇ ਵੀ ਇਹ ਖਿਆਲ ਨਹੀਂ ਆਇਆ ਕਿ ਟੁੰਡੇ ਦਾ ਵੀ ਕਿਤੇ ਵਿਆਹ ਹੋ ਜੂ, ਉੱਪਰੋਂ ਇਹ ਕਿ ਐਨੀ ਸੋਹਣੀ ਘਰਵਾਲੀ ਮਿਲ ਜੂ। ਭਰਾ ਤਾਂ ਭੁੱਜ ਕੇ ਕੋਲਾ ਹੋ ਗਏ। ਉਹ ਟੁੰਡੇ ਨੂੰ ਕਹਿਣ ਲੱਗੇ, ਉਹ ਟੁੰਡਿਆ, ਤੂੰ ਕਿੱਥੋਂ ਐਨੀ ਸੋਹਣੀ ਦੁਲਹਨ ਵਿਆਹ ਲਿਆਇਆ ਏਂ? ਟੁੰਡਾ ਬੜੇ ਫਕਰ ਦੇ ਨਾਲ ਗਰਦਨ ਉੱਪਰ ਨੂੰ ਚੁੱਕ ਕੇ ਕਹਿਣ ਲੱਗਿਆ, ਕੱਲ੍ਹ ਆਪਣੇ ਪਿੰਡ ਵਿੱਚ ਜਿਹੜੀ ਕੁੜੀ ਮਰ ਗਈ ਸੀ, ਮੈਂ ਉਹਦੀ ਲਾਸ਼ ਡੋਲੀ ਵਿੱਚ ਪਾ ਕੇ ਨਾਲ ਦੇ ਪਿੰਡ ਲੈ ਗਿਆ ਸੀ। ਉੱਥੇ ਜਾ ਕੇ ਮੈਂ ਇੱਕ ਆਵਾਜ਼ ਲਗਾਈ, ਮਰੀਆਂ ਲੈ ਲਓ, ਜਿਉਂਦੀਆਂ ਦੇ ਦਿਓ, ਮਰੀਆਂ ਲੈ ਲਓ, ਜਿਉਂਦੀਆਂ ਦੇ ਦਿਓ। ਇਹ ਸੁਣ ਕੇ ਪਿੰਡ ਵਾਲਿਆਂ ਨੇ ਮਰੀ ਹੋਈ ਲੜਕੀ ਲੈ ਲਈ ਅਤੇ ਜਿਉਂਦੀ ਮੈਨੂੰ ਦੇ ਦਿੱਤੀ। ਬਸ ਫਿਰ ਕੀ ਸੀ, ਐਨਾ ਸੁਣਦੇ ਹੀ ਭਰਾਵਾਂ ਦੇ ਲਾਰ ਟਪਕ ਪਈ। ਵੈਸੇ ਤਾਂ ਉਹਨਾਂ ਦੀਆਂ ਘਰ ਵਾਲੀਆਂ ਬਹੁਤ ਖੂਬਸੂਰਤ ਸਨ। ਉਹਨਾਂ ਨੂੰ ਐਂ ਹੋਇਆ ਕਿ ਇਹ ਹੁਣ ਬਹੁਤ ਪੁਰਾਣੀਆਂ ਹੋ ਗਈਆਂ ਹਨ। ਦਿਨ ਰਾਤ ਇੱਕ ਹੀ ਸੂਰਤ ਦੇਖ ਦੇਖ ਕੇ ਸਾਡੀਆਂ ਤਾਂ ਹੁਣ ਅੱਖਾਂ ਸੁੱਜ ਗਈਆਂ ਹਨ। ਇੱਕ ਹੀ ਆਵਾਜ਼ ਸੁਣ ਸੁਣ ਕੇ ਕੰਨ ਪੱਕ ਗਏ ਹਨ। ਬਸ ਬਈ ਬਸ, ਹੁਣ ਬਹੁਤ ਹੋ ਗਿਆ। ਹੁਣ ਤਾਂ ਅੱਖਾਂ ਨੂੰ ਦੇਖਣ ਦੇ ਲਈ ਕੋਈ ਹੋਰ ਸੋਹਣੀ ਘਰਵਾਲੀ ਹੋਣੀ ਚਾਹੀਦੀ ਹੈ। ਕੰਨਾਂ ਵਿੱਚ ਪੈਣ ਲਈ ਕੋਈ ਹੋਰ ਮਿੱਠੀ ਮਿੱਠੀ ਆਵਾਜ਼ ਹੋਣੀ ਚਾਹੀਦੀ ਹੈ। ਉਹਨਾਂ ਨੇ ਨਾ ਸੋਚਿਆ ਨਾ ਸਮਝਿਆ, ਬਸ ਉਸੇ ਰਾਤ ਆਪਣੀਆਂ ਪਤਨੀਆਂ ਨੂੰ ਕਤਲ ਕਰ ਦਿੱਤਾ। ਰਾਤ ਨੂੰ ਉਹਨਾਂ ਨੂੰ ਡੋਲੀ ਵਿੱਚ ਪਾ ਕੇ ਡੋਲੀਆਂ ਨੂੰ ਕੁਹਾਰਾਂ ਦੇ ਮੋਢਿਆਂ ਤੇ ਰੱਖਿਆ ਅਤੇ ਆਪਣੇ ਆਪਣੇ ਘੋੜਿਆਂ ਤੇ ਸਵਾਰ ਹੋ ਕੇ ਉਸੇ ਪਿੰਡ ਵੱਲ ਨੂੰ ਰਵਾਨਾ ਹੋ ਗਏ ਜਿੱਥੋਂ ਟੁੰਡਾ ਚੌਧਰੀ ਦੀ ਬੇਟੀ ਨੂੰ ਵਿਆਹ ਕੇ ਲੈ ਕੇ ਆਇਆ ਸੀ। ਸਵੇਰ ਹੁੰਦੇ ਹੀ ਉਹ ਪਿੰਡ ਵਿੱਚ ਜਾ ਪਹੁੰਚੇ ਅਤੇ ਲੱਗੇ ਹੋਕਾ ਦੇਣ, ਮਰੀਆਂ ਲੈ ਲਓ ਅਤੇ ਜਿਉਂਦੀਆਂ ਦੇ ਦਿਓ, ਮਰੀਆਂ ਲੈ ਲਓ ਅਤੇ ਜਿਉਂਦੀਆਂ ਦੇ ਦਿਓ। ਪਿੰਡ ਦੇ ਲੋਕ ਅੱਖਾਂ ਮਲਦੇ, ਅੰਗੜਾਈਆਂ ਲੈਂਦੇ ਘਰੋਂ ਬਾਹਰ ਨਿਕਲੇ ਅਤੇ ਬੋਲੇ, ਰੱਬ ਖੈਰ ਕਰੇ, ਇਹ ਕੀ ਆਫਤ ਆ ਗਈ। ਜਦੋਂ ਉਹਨਾਂ ਨੂੰ ਅਸਲ ਗੱਲ ਪਤਾ ਚੱਲੀ ਤਾਂ ਉਹ ਹੈਰਾਨ ਹੋ ਗਏ ਕਿ ਇਹ ਕਿਹੜੀ ਨਵੀਂ ਹੀ ਫੇਰੀ ਫੇਰ ਰਹੇ ਹਨ। ਉਹਨਾਂ ਨੇ ਨਾ ਇੱਧਰ ਦੇਖਿਆ ਨਾ ਉੱਧਰ ਦੇਖਿਆ, ਤਿੰਨੋਂ ਭਰਾਵਾਂ ਨੂੰ ਫੜ ਲਿਆ। ਕੁਹਾਰ ਉੱਥੋਂ ਡੋਲੀਆਂ ਛੱਡ ਕੇ ਐਦਾਂ ਭੱਜੇ ਜਿਵੇਂ ਗਧੇ ਦੇ ਸਿਰ ਤੋਂ ਸਿੰਗ। ਪਿੰਡ ਵਾਲਿਆਂ ਨੇ ਡੰਡੇ ਚੁੱਕੇ ਅਤੇ ਤਿੰਨਾਂ ਭਰਾਵਾਂ ਨੂੰ ਜਿਵੇਂ ਰਜਾਈ ਦੇ ਵਿੱਚ ਰੂੰ ਪਾ ਕੇ ਕੁੱਟਦੇ ਹੁੰਦੇ, ਉਸ ਤਰ੍ਹਾਂ ਕੰਬਲ ਕੁੱਟ ਕੀਤੀ। ਤਿੰਨਾਂ ਭਰਾਵਾਂ ਨੇ ਆਪਣੀਆਂ ਪਤਨੀਆਂ ਦੀਆਂ ਲਾਸ਼ਾਂ ਨੂੰ ਉੱਥੇ ਹੀ ਛੱਡਿਆ ਅਤੇ ਰੋਂਦੇ ਪਿੱਟਦੇ ਡਿੱਗਦੇ ਢਹਿੰਦੇ ਲੌਟ ਕੇ ਬੁੱਧੂ ਘਰ ਨੂੰ ਆਏ।
ਵਾਕਿਆ ਹੀ ਕਿਸੇ ਦਾ ਪੱਕਾ ਘਰ ਦੇਖ ਕੇ ਆਪਣਾ ਕੱਚਾ ਢਾਹ ਨਹੀਂ ਦੇਣਾ ਚਾਹੀਦਾ। ਪਿੱਛੇ ਉਹਨਾਂ ਦੀਆਂ ਪਤਨੀਆਂ ਨੂੰ ਪਿੰਡ ਵਾਲਿਆਂ ਨੇ ਦਫਨਾਇਆ। ਵਿਚਾਰੇ ਕਈ ਹਫ਼ਤਿਆਂ ਤੱਕ ਚਾਰਪਾਈ ਤੇ ਪਏ ਹਾਏ ਬੂ ਹਾਏ ਬੂ ਕਰਦੇ ਰਹੇ। ਕਾਂ ਚੱਲਿਆ ਹੰਸ ਦੀ ਚਾਲ, ਪਰ ਆਪਣੀ ਵੀ ਭੁੱਲ ਗਿਆ। ਉਹੀ ਕੁਝ ਇਹਨਾਂ ਦੇ ਨਾਲ ਹੋਇਆ। ਉਧਰ ਟੁੰਡਾ ਆਪਣੀ ਨਵੀਂ ਨਵੇਲੀ ਦੁਲਹਨ ਦੇ ਨਾਲ ਹਸੀ ਖੁਸ਼ੀ ਜ਼ਿੰਦਗੀ ਬਤੀਤ ਕਰਨ ਲੱਗਿਆ। ਬਾਕੀ ਸਭ ਤਾਂ ਠੀਕ ਸੀ, ਬਸ ਥੋੜ੍ਹੇ ਰੁਪਏ ਪੈਸੇ ਦੀ ਕਮੀ ਸੀ। ਵਿਚਾਰੇ ਦੇ ਕੋਲ ਬਸ ਇੱਕ ਮਰੀਅਲ ਜਿਹੀ ਮੱਝ ਸੀ, ਜਿਹੜੀ ਉਸ ਦੇ ਭਰਾਵਾਂ ਨੇ ਕਮਾਲ ਦੀ ਮਿਹਰਬਾਨੀ ਕਰਕੇ ਉਸ ਨੂੰ ਦਿੱਤੀ ਸੀ। ਬਾਪ ਦੀ ਵਿਰਾਸਤ ਵਿੱਚੋਂ ਇੱਕੋ ਇੱਕ ਚੀਜ਼ ਜਿਹੜੀ ਉਸ ਦੇ ਹਿੱਸੇ ਆਈ ਸੀ, ਉਹ ਇਹ ਮੱਝ ਸੀ। ਬਾਕੀ ਸਾਰੀ ਜ਼ਮੀਨ ਜਾਇਦਾਦ, ਪਸ਼ੂ ਭਰਾਵਾਂ ਨੇ ਆਪਣੇ ਕੋਲ ਰੱਖ ਲਏ ਸਨ। ਜ਼ਾਹਿਰ ਹੈ ਕਿ ਜਿਸ ਦੀ ਲਾਠੀ ਉਸ ਦੀ ਭੈਂਸ। ਹੁਣ ਵਿਆਹ ਹੋਇਆ ਤਾਂ ਟੁੰਡੇ ਦਾ ਹੱਥ ਤੰਗ ਹੋ ਗਿਆ। ਵਿਚਾਰੇ ਨੂੰ ਮਾਲੀ ਪਰੇਸ਼ਾਨੀ ਨੇ ਆ ਘੇਰਿਆ। ਉਹ ਦਿਨ ਰਾਤ ਰੱਬ ਨੂੰ ਦੁਆ ਕਰਦਾ ਕਿ ਹੇ ਰੱਬਾ, ਐਨੀ ਖੂਬਸੂਰਤ ਪਤਨੀ ਦੇ ਦਿੱਤੀ, ਹੁਣ ਦੌਲਤ ਵੀ ਦੇ ਦਿੰਦਾ, ਭਲਾ ਕਬਾਬ ਦੇ ਬਗੈਰ ਸ਼ਰਾਬ ਪੀਣ ਦਾ ਕੀ ਮਜ਼ਾ। ਟੁੰਡਾ ਹਰ ਰੋਜ਼ ਆਪਣੀ ਮਰੀਅਲ ਜਿਹੀ ਮੱਝ ਨੂੰ ਦਰਿਆ ਦੇ ਕਿਨਾਰੇ ਚਾਰਨ ਦੇ ਲਈ ਲੈ ਕੇ ਜਾਂਦਾ। ਮੱਝ ਦਰਿਆ ਦੇ ਕਿਨਾਰੇ ਉੱਗੀ ਹਰੀ ਹਰੀ ਘਾਹ ਚਰਦੀ ਰਹਿੰਦੀ ਅਤੇ ਟੁੰਡਾ ਇੱਕ ਪਿੱਪਲ ਦੇ ਦਰਖਤ ਥੱਲੇ ਬੈਠ ਕੇ ਆਰਾਮ ਕਰਦਾ ਰਹਿੰਦਾ। ਦੁਪਹਿਰ ਨੂੰ ਚੌਧਰੀ ਦੀ ਬੇਟੀ ਸਿਰ ਤੇ ਰੋਟੀਆਂ ਦੀ ਪੋਟਲੀ ਰੱਖੀ ਰੋਟੀ ਲੈ ਆਉਂਦੀ। ਕੋਲ ਹੀ ਇੱਕ ਬੁੱਢਾ ਚਰਵਾਹਾ ਆਪਣੀਆਂ ਪੰਜਾਹ ਸੱਠ ਮੱਝਾਂ ਚਾਰਿਆ ਕਰਦਾ ਸੀ। ਇੱਕ ਦਿਨ ਟੁੰਡਾ ਬੁੱਢੇ ਨੂੰ ਪੁੱਛਣ ਲੱਗਿਆ ਕਿ ਬਾਬਾ, ਤੇਰੀ ਰੋਟੀ ਨਹੀਂ ਆਉਂਦੀ ਘਰੋਂ? ਬਜ਼ੁਰਗ ਬੋਲਿਆ, ਬੇਟਾ, ਮੈਂ ਇਕੱਲਾ ਹਾਂ, ਛੜਾ ਛਾਂਟ ਹਾਂ, ਨਾ ਪਤਨੀ ਹੈ ਔਰ ਨਾ ਬੱਚੇ, ਅੱਗੇ ਨਾਥ ਨਾ ਪਿੱਛੇ ਬੱਗਾ, ਮੇਰਾ ਕੋਈ ਵੀ ਵਾਲੀ ਵਾਰਸ ਨਹੀਂ ਹੈ। ਮੇਰੇ ਪਿੱਛੇ ਕਿਹਨੇ ਰੋਟੀ ਲੈ ਕੇ ਆਉਣੀ? ਸ਼ਾਮ ਨੂੰ ਘਰ ਜਾਂਦਾ ਹਾਂ, ਖੁਦ ਹੀ ਆਟਾ ਗੁੰਨਦਾ ਹਾਂ, ਖੁਦ ਹੀ ਦਾਲ ਸਬਜ਼ੀ ਰੋਟੀ ਬਣਾਉਂਦਾ ਹਾਂ, ਫਿਰ ਰੱਬ ਦਾ ਸ਼ੁਕਰ ਕਰਦਾ ਖਾ ਜਾਂਦਾ ਹਾਂ। ਟੁੰਡੇ ਨੇ ਬਜ਼ੁਰਗ ਬਾਬੇ ਦੀ ਇਹ ਦਾਸਤਾਨ ਸੁਣੀ ਤਾਂ ਆਪਣੇ ਦਿਮਾਗ ਦੇ ਵਿੱਚ ਖਿਚੜੀ ਪਕਾਉਣ ਲੱਗਿਆ। ਕੁਝ ਦਿਨਾਂ ਬਾਅਦ ਉਸਨੇ ਬੁੱਢੇ ਨੂੰ ਰੱਸੀਆਂ ਦੇ ਨਾਲ ਬੰਨ੍ਹਿਆ ਅਤੇ ਲਿਜਾ ਕੇ ਦਰਿਆ ਦੇ ਵਿੱਚ ਸੁੱਟ ਦਿੱਤਾ। ਫਿਰ ਉਸ ਦੀਆਂ ਸਾਰੀਆਂ ਮੱਝਾਂ ਨੂੰ ਹੱਕ ਕੇ ਆਪਣੇ ਘਰ ਲੈ ਆਇਆ। ਉਸ ਦੇ ਭਰਾਵਾਂ ਨੇ ਜਦੋਂ ਪੰਜਾਹ ਸੱਠ ਮੱਝਾਂ ਦੇਖੀਆਂ ਤਾਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਉਹ ਹੈਰਾਨ ਪਰੇਸ਼ਾਨ ਹੋ ਕੇ ਪੁੱਛਣ ਲੱਗੇ, ਓਏ ਟੁੰਡੇ, ਤੇਰੇ ਕੋਲ ਤਾਂ ਇੱਕ ਮਰੀਅਲ ਜਿਹੀ ਮੱਝ ਸੀ, ਪਰ ਇਹ ਇੰਨੀਆਂ ਸਾਰੀਆਂ ਮੱਝਾਂ ਕਿੱਥੋਂ ਆ ਗਈਆਂ?
ਟੁੰਡਾ ਬੋਲਿਆ, ਭਰਾਵੋ, ਅੱਜ ਕੱਲ੍ਹ ਦਰਿਆ ਦੇ ਵਿੱਚ ਬਹੁਤ ਪਾਣੀ ਚੜ੍ਹਿਆ ਹੋਇਆ ਹੈ। ਦਰਿਆ ਦੇ ਵਿੱਚ ਮੈਨੂੰ ਖਵਾਜਾ ਖਿਜ਼ਰ ਨਜ਼ਰ ਆਏ ਅਤੇ ਮੈਂ ਦਰਿਆ ਦੇ ਵਿੱਚ ਬੇਧੜਕ ਹੋ ਕੇ ਛਲਾਂਗ ਲਗਾ ਦਿੱਤੀ। ਮੈਂ ਖਵਾਜਾ ਖਿਜ਼ਰ ਦੇ ਕੋਲ ਗਿਆ ਤਾਂ ਉਹਨਾਂ ਨੇ ਮੈਨੂੰ ਇਹ ਮਾਲ ਡੰਗਰ ਅਤੇ ਤੋਹਫੇ ਦਿੱਤੇ ਹਨ। ਭਰਾਵੋ, ਪੁੱਛੋ ਨਾ, ਉੱਥੇ ਤਾਂ ਬਹੁਤ ਮਜ਼ੇ ਸਨ। ਉੱਥੇ ਹੋਰ ਵੀ ਬਹੁਤ ਸਾਰੇ ਲੋਕ ਮੌਜੂਦ ਸਨ। ਸਾਰੇ ਕਹਿਣ ਲੱਗੇ ਕਿ ਤੂੰ ਇੱਥੇ ਹੀ ਰਹਿ, ਖਾ ਪੀ ਅਤੇ ਮੌਜ ਕਰ। ਲੇਕਿਨ ਮੈਂ ਕਿਹਾ, ਨਾ ਬਾਬਾ ਨਾ, ਪਿੱਛੇ ਮੇਰਾ ਘਰ ਇਕੱਲਾ ਹੈ, ਮੈਂ ਘਰ ਜਾਣਾ ਹੈ। ਤਾਂ ਖਵਾਜਾ ਖਿਜ਼ਰ ਨੇ ਮੈਨੂੰ ਆਪਣੇ ਕੋਲ ਬੁਲਾਇਆ ਅਤੇ ਕਹਿਣ ਲੱਗੇ, ਟੁੰਡੇ ਬੇਟੇ, ਇੱਥੇ ਰੱਬ ਦਾ ਦਿੱਤਾ ਹੋਇਆ ਬਹੁਤ ਕੁਝ ਹੈ। ਤੂੰ ਇਹ ਮਾਲ ਡੰਗਰ ਨਾਲ ਲੈ ਜਾ ਅਤੇ ਹਾਂ, ਅਗਰ ਕੋਈ ਹੋਰ ਵੀ ਗਰੀਬ ਹੋਵੇ ਤਾਂ ਉਸ ਨੂੰ ਵੀ ਇੱਥੇ ਭੇਜ ਦੇਵੀਂ। ਐਦਾਂ ਹੀ ਭੁੱਖੇ ਨਾ ਮਰਦੇ ਰਹੋ। ਇਹ ਸੁਣ ਕੇ ਇੱਕ ਵਾਰ ਫਿਰ ਭਰਾ ਲਾਲਚ ਦੇ ਵਿੱਚ ਆ ਗਏ ਤੇ ਉਹਨਾਂ ਦੇ ਮੂੰਹ ਵਿੱਚ ਪਾਣੀ ਭਰ ਆਇਆ। ਉਹਨਾਂ ਨੇ ਦਿਲ ਵਿੱਚ ਕਿਹਾ ਕਿ ਅਸੀਂ ਵੀ ਖਵਾਜਾ ਖਿਜ਼ਰ ਤੋਂ ਮੱਝਾਂ ਲੈ ਕੇ ਆਉਂਦੇ ਹਾਂ। ਸਾਡਾ ਭਰਾ ਟੁੰਡਾ ਵੀ ਹੁਣ ਪੰਜਾਹ ਸੱਠ ਮੱਝਾਂ ਲੈ ਕੇ ਫਿਰਦਾ ਹੈ, ਤਾਂ ਫਿਰ ਅਸੀਂ ਕਿਉਂ ਨਾ ਵਹਿੰਦੇ ਦਰਿਆ ਦੇ ਵਿੱਚ ਆਪਣੇ ਹੱਥ ਧੋ ਲਈਏ। ਅਸੀਂ ਵੀ ਦਰਿਆ ਦੇ ਵਿੱਚ ਖਵਾਜਾ ਖਿਜ਼ਰ ਨੂੰ ਮਿਲਦੇ ਹਾਂ। ਉਹ ਖੁਸ਼ਾਮਦ ਦੇ ਨਾਲ ਆਪਣੇ ਭਰਾ ਨੂੰ ਕਹਿਣ ਲੱਗੇ, ਭਰਾ ਟੁੰਡੇ, ਸਾਨੂੰ ਵੀ ਖਵਾਜਾ ਖਿਜ਼ਰ ਦੇ ਨਾਲ ਮਿਲਾ ਦੇ। ਟੁੰਡਾ ਬੋਲਿਆ, ਕਿਉਂ ਨਹੀਂ? ਕੋਲ ਥੋੜ੍ਹੀ ਦੂਰ ਤੇ ਇੱਕ ਘੁਮਿਆਰੀ ਵੀ ਖੜ੍ਹੀ ਸੀ। ਟੁੰਡੇ ਦੀਆਂ ਗੱਲਾਂ ਉਸ ਦੇ ਦਿਮਾਗ ਵਿੱਚ ਵੀ ਜਾ ਪਈਆਂ। ਉਸਨੇ ਸੋਚਿਆ ਕਿ ਮੈਂ ਵੀ ਵਹਿੰਦੀ ਗੰਗਾ ਦੇ ਵਿੱਚ ਚੂਲੀ ਭਰ ਲਵਾਂ। ਘੁਮਿਆਰੀ ਦਾ ਇੱਕ ਹੀ ਬੇਟਾ ਸੀ, ਮੰਨਤਾਂ ਮੁਰਾਦਾਂ ਦਾ ਪਾਲਿਆ ਹੋਇਆ। ਉਹ ਟੁੰਡੇ ਨੂੰ ਬਹੁਤ ਲਿਆਕਤ ਦੇ ਨਾਲ ਕਹਿਣ ਲੱਗੀ, ਜਦੋਂ ਤੁਸੀਂ ਖਵਾਜਾ ਖਿਜ਼ਰ ਦੇ ਕੋਲੋਂ ਮੱਝਾਂ ਲੈਣ ਗਏ ਤਾਂ ਮੇਰੇ ਬੇਟੇ ਨੂੰ ਵੀ ਨਾਲ ਲੈ ਜਾਇਓ। ਅਸੀਂ ਤਾਂ ਸਾਰਾ ਦਿਨ ਜ਼ਿਮੀਂਦਾਰਾਂ ਦੀਆਂ ਝਿੜਕਾਂ ਸੁਣਦੇ ਰਹਿੰਦੇ ਹਾਂ। ਸਾਡੀ ਤਕਦੀਰ ਵੀ ਜਾਗ ਜਾਵੇਗੀ, ਸਾਨੂੰ ਵੀ ਵੀਹ ਪੱਚੀ ਮੱਝਾਂ ਮਿਲ ਜਾਣਗੀਆਂ। ਟੁੰਡਾ ਬੋਲਿਆ, ਅੰਮਾ, ਮੇਰਾ ਕੀ ਜਾਂਦਾ ਹੈ, ਮੈਂ ਕਿਹੜਾ ਮੱਝਾਂ ਆਪਣੇ ਪੱਲਿਓਂ ਦੇਣੀਆਂ। ਤਾਂ ਇਸ ਲਈ ਜਦੋਂ ਅਸੀਂ ਤੁਰਨ ਲੱਗੇ ਤਾਂ ਤੂੰ ਵੀ ਆਪਣੇ ਬੇਟੇ ਨੂੰ ਨਾਲ ਭੇਜ ਦਵੀਂ। ਫਿਰ ਉਹ ਸਾਰਿਆਂ ਨੂੰ ਕਹਿਣ ਲੱਗਿਆ ਕਿ ਅਸੀਂ ਕੱਲ੍ਹ ਸਵੇਰੇ ਸੂਰਜ ਨਿਕਲਣ ਤੋਂ ਪਹਿਲਾਂ ਹੀ ਖਵਾਜਾ ਖਿਜ਼ਰ ਨੂੰ ਮਿਲਣ ਲਈ ਨਿਕਲ ਜਾਵਾਂਗੇ। ਹਾਂ, ਆਪਣੇ ਨਾਲ ਰੱਸੇ ਵੀ ਲੈ ਕੇ ਆਉਣਾ। ਜ਼ਾਹਿਰ ਹੈ ਕਿ ਆਪਾਂ ਇੰਨੀਆਂ ਸਾਰੀਆਂ ਮੱਝਾਂ ਬਗੈਰ ਰੱਸਿਆਂ ਦੇ ਕਿਵੇਂ ਬਾਹਰ ਕੱਢਾਂਗੇ। ਸਾਰੇ ਜਣੇ ਖੁਸ਼ ਹੋ ਗਏ ਅਤੇ ਆਉਣ ਵਾਲੇ ਦਿਨਾਂ ਦੇ ਮਿੱਠੇ ਸੁਪਨੇ ਦੇਖਣ ਲੱਗੇ।
ਉਹਨਾਂ ਦੇ ਸੁਪਨਿਆਂ ਵਿੱਚ ਹਰ ਪਾਸੇ ਮੱਝਾਂ ਹੀ ਮੱਝਾਂ ਨਜ਼ਰ ਆ ਰਹੀਆਂ ਸਨ। ਅਗਲੇ ਦਿਨ ਟੁੰਡਾ, ਟੁੰਡੇ ਦੇ ਤਿੰਨੋਂ ਭਰਾ, ਘੁਮਿਆਰੀ ਅਤੇ ਘੁਮਿਆਰੀ ਦਾ ਬੇਟਾ, ਸਾਰੇ ਜਣੇ ਹੱਸਦੇ ਖੇਡਦੇ ਮੱਝਾਂ ਲੈਣ ਦੇ ਲਈ ਹੱਥਾਂ ਦੇ ਵਿੱਚ ਰੱਸੇ ਫੜੀ ਦਰਿਆ ਦੇ ਵੱਲ ਨੂੰ ਰਵਾਨਾ ਹੋਏ। ਟੁੰਡਾ ਉਹਨਾਂ ਨੂੰ ਦਰਿਆ ਦੇ ਉਸ ਕਿਨਾਰੇ ਦੇ ਕੋਲ ਲੈ ਗਿਆ ਜਿੱਥੇ ਪਾਣੀ ਸਭ ਤੋਂ ਜ਼ਿਆਦਾ ਅਤੇ ਡੂੰਘਾ ਸੀ। ਫਿਰ ਦਰਿਆ ਦੇ ਕਿਨਾਰੇ ਉਸ ਪਾਸੇ ਇਸ਼ਾਰਾ ਕਰਕੇ ਬੋਲਿਆ ਕਿ ਇਸੇ ਜਗ੍ਹਾ ਕੱਲ੍ਹ ਮੈਂ ਗਿਆ ਸੀ, ਇੱਥੇ ਹੀ ਖਵਾਜਾ ਖਿਜ਼ਰ ਰਹਿੰਦੇ ਹਨ। ਮੈਂ ਤੁਹਾਨੂੰ ਵੀ ਸਭ ਨੂੰ ਇੱਥੇ ਹੀ ਸੁੱਟਦਾ ਹਾਂ, ਤੁਸੀਂ ਵੀ ਆਪਣੀਆਂ ਆਪਣੀਆਂ ਮੱਝਾਂ ਲੈ ਕੇ ਆ ਜਾਓ। ਸਾਰੇ ਜਣੇ ਹੱਸੀ ਖੁਸ਼ੀ ਤਿਆਰ ਹੋ ਗਏ। ਸਭ ਤੋਂ ਪਹਿਲਾਂ ਟੁੰਡੇ ਨੇ ਆਪਣੇ ਭਰਾਵਾਂ ਦੇ ਹੱਥ ਪੈਰ ਬੰਨ੍ਹੇ, ਫਿਰ ਘੁਮਿਆਰ ਦੀ ਵਾਰੀ ਆਈ। ਫਿਰ ਉਸ ਤੋਂ ਬਾਅਦ ਵਾਰੀ-ਵਾਰੀ ਸਾਰਿਆਂ ਨੂੰ ਚੁੱਕ ਕੇ ਦਰਿਆ ਦੇ ਵਿੱਚ ਸੁੱਟ ਦਿੱਤਾ। ਘੁਮਿਆਰੀ ਵੀ ਕੋਲ ਹੀ ਦਰਿਆ ਦੇ ਕਿਨਾਰੇ ਤੇ ਖੜ੍ਹੀ ਸਭ ਕੁਝ ਦੇਖ ਰਹੀ ਸੀ। ਜਦੋਂ ਉਹ ਪਾਣੀ ਦੇ ਵਿੱਚ ਗੋਤੇ ਖਾਣ ਲੱਗੇ, ਲਹਿਰਾਂ ਦੇ ਵਿੱਚ ਅੱਗੇ ਉੱਪਰ ਥੱਲੇ ਹੋਣ ਲੱਗੇ, ਤਾਂ ਉਹ ਬੋਲੀ, ਵੇ ਟੁੰਡੇ, ਇਹ ਤਾਂ ਸਾਰੇ ਡੁੱਬ ਰਹੇ ਨੇ ਤੇ ਅੱਗੇ ਨੂੰ ਵਹਿੰਦੇ ਜਾ ਰਹੇ ਨੇ। ਇਹ ਸੁਣ ਕੇ ਟੁੰਡਾ ਬੋਲਿਆ, ਮਾਈ, ਇਸ ਜਗ੍ਹਾ ਬਹੁਤ ਸਖਤ ਪਹਿਰਾ ਹੈ। ਸਿਪਾਹੀਆਂ ਨੇ ਕਿਹਾ ਹੋਵੇਗਾ ਕਿ ਇਹ ਦਰਵਾਜ਼ਾ ਬੰਦ ਹੈ, ਅਗਲੇ ਦਰਵਾਜ਼ੇ ਤੋਂ ਆਓ। ਫਿਰ ਉਹ ਇਹ ਕਹਿੰਦਾ ਹੋਇਆ ਘੁਮਿਆਰੀ ਨੂੰ ਲੈ ਕੇ ਵਾਪਸ ਪਿੰਡ ਆ ਗਿਆ ਕਿ ਆ ਜਾ ਮਾਈ, ਉਹ ਖੁਦ ਹੀ ਸ਼ਾਮ ਤੱਕ ਘਰ ਵਾਪਸ ਆ ਜਾਣਗੇ। ਘਰੇ ਆ ਕੇ ਬੁੱਢੀ ਘੁਮਿਆਰੀ ਨੇ ਸਭ ਤੋਂ ਪਹਿਲਾਂ ਇਹ ਕੰਮ ਕੀਤਾ ਕਿ ਘਰ ਦੇ ਵਿੱਚ ਮੱਝਾਂ ਦੇ ਪੱਠੇ ਖਾਣ ਦੇ ਲਈ ਬਹੁਤ ਸਾਰੀਆਂ ਨਵੀਆਂ ਖੁਰਲੀਆਂ ਲਿਆ ਕੇ ਰੱਖ ਦਿੱਤੀਆਂ ਕਿ ਮੇਰਾ ਬੇਟਾ ਬਸ ਮੱਝਾਂ ਲੈ ਕੇ ਆਉਂਦਾ ਹੀ ਹੋਵੇਗਾ। ਸ਼ਾਮ ਹੋ ਗਈ, ਪਰ ਘੁਮਿਆਰ ਅਤੇ ਟੁੰਡੇ ਦੇ ਤਿੰਨੋਂ ਭਰਾ ਵਾਪਸ ਨਾ ਆਏ। ਰਾਤ ਦਾ ਦੂਸਰਾ ਪਹਿਰ ਸੀ। ਘੁਮਿਆਰੀ ਆਪਣੇ ਬੇਟੇ ਦਾ ਰਾਹ ਤੱਕਦੀ ਤੱਕਦੀ ਹਾਰ ਗਈ। ਅਖੀਰ ਉਸਨੇ ਟੁੰਡੇ ਦਾ ਦਰਵਾਜ਼ਾ ਜਾ ਖਟਕਾਇਆ। ਟੁੰਡਾ ਅੱਖਾਂ ਮਲਦਾ ਹੋਇਆ ਬਾਹਰ ਨਿਕਲਿਆ ਤਾਂ ਉਹ ਬੋਲੀ, ਉਹ ਟੁੰਡੇ, ਉਹ ਤਾਂ ਆਏ ਹੀ ਨਹੀਂ। ਟੁੰਡਾ ਬੋਲਿਆ, ਮਾਈ ਤੂੰ ਫਿਕਰ ਨਾ ਕਰ, ਮੈਂ ਸਵੇਰੇ ਦਰਿਆ ਤੇ ਜਾਵਾਂਗਾ ਅਤੇ ਉਹਨਾਂ ਦਾ ਪਤਾ ਲੈ ਕੇ ਆਵਾਂਗਾ। ਬੁੱਢੀ ਘੁਮਿਆਰੀ ਵਿਚਾਰੀ ਮੂੰਹ ਲਟਕਾ ਕੇ ਘਰ ਨੂੰ ਆ ਗਈ। ਅਗਲੇ ਦਿਨ ਘੁਮਿਆਰੀ ਫਿਰ ਪਰੇਸ਼ਾਨ ਹੁੰਦੀ ਟੁੰਡੇ ਦੇ ਘਰ ਆਈ ਅਤੇ ਬੋਲੀ, ਵੇ ਟੁੰਡੇ, ਕੁਝ ਪਤਾ ਚੱਲਿਆ? ਟੁੰਡਾ ਬੋਲਿਆ, ਮਾਈ, ਮੈਂ ਤਾਂ ਸਵੇਰੇ ਸੂਰਜ ਨਿਕਲਣ ਤੋਂ ਪਹਿਲਾਂ ਹੀ ਚਲਿਆ ਗਿਆ ਸੀ। ਮੇਰੀ ਉਹਨਾਂ ਦੇ ਨਾਲ ਮੁਲਾਕਾਤ ਹੋਈ ਸੀ। ਉਹ ਮੈਨੂੰ ਕਹਿਣ ਲੱਗੇ ਕਿ ਅਸੀਂ ਨਹੀਂ ਵਾਪਸ ਆਉਣਾ, ਇੱਥੇ ਤਾਂ ਮੌਜਾਂ ਹੀ ਬਹੁਤ ਹਨ, ਬਹੁਤ ਮਜ਼ੇ ਹਨ ਇੱਥੇ। ਮੈਂ ਉਹਨਾਂ ਦੀਆਂ ਬਹੁਤ ਮਿੰਨਤਾਂ ਕੀਤੀਆਂ, ਪਰ ਉਹਨਾਂ ਨੇ ਮੇਰੀ ਇੱਕ ਨਾ ਸੁਣੀ। ਤੇਰੇ ਬੇਟੇ ਨੇ ਖਾਸ ਤੌਰ ਤੇ ਇਹ ਪੈਗਾਮ ਦਿੱਤਾ ਹੈ ਕਿ ਮੇਰੀ ਮਾਂ ਨੂੰ ਕਹਿਣਾ ਕਿ ਮੈਂ ਬਿਲਕੁਲ ਠੀਕ ਹਾਂ, ਮੱਝਾਂ ਦਾ ਦੁੱਧ ਪੀ ਰਿਹਾ ਹਾਂ, ਮੱਖਣ ਖਾ ਰਿਹਾ ਹਾਂ।
ਬੁੱਢੀ ਮਾਂ ਨੇ ਸੁਣਿਆ ਤਾਂ ਅੱਖਾਂ ਚਮਕਣ ਲੱਗੀਆਂ। ਉਹ ਬਾਗੋ ਬਾਗ ਹੋ ਗਈ ਅਤੇ ਟੁੰਡੇ ਨੂੰ ਦੁਆਵਾਂ ਦਿੰਦੀ ਘਰ ਨੂੰ ਇਹ ਬੋਲਦੀ ਤੁਰ ਪਈ ਕਿ ਸਾਡੀ ਤਾਂ ਜਿਵੇਂ ਤਿਵੇਂ ਕਰਕੇ ਗੁਜ਼ਰ ਗਈ। ਰੱਬ ਦਾ ਸ਼ੁਕਰ ਹੈ ਕਿ ਬੇਟੇ ਵੱਲੋਂ ਹੁਣ ਕੋਈ ਪਰੇਸ਼ਾਨੀ ਨਹੀਂ ਹੈ। ਹੈ ਚਾਹੇ ਉਹ ਅੱਖਾਂ ਤੋਂ ਦੂਰ, ਪਰ ਹੈ ਤਾਂ ਚੰਗੀ ਜਗ੍ਹਾ। ਹੁਣ ਮੈਂ ਸਕੂਨ ਦੇ ਨਾਲ ਮਰ ਸਕੂੰਗੀ। ਟੁੰਡੇ ਨੇ ਭਰਾਵਾਂ ਦੇ ਘਰ-ਬਾਰ, ਜ਼ਮੀਨ ਜਾਇਦਾਦ ਅਤੇ ਰੁਪਏ ਪੈਸੇ ਉੱਪਰ ਆਪਣਾ ਕਬਜ਼ਾ ਜਮਾ ਲਿਆ। ਸੁੰਦਰ ਪਤਨੀ ਤਾਂ ਪਹਿਲਾਂ ਹੀ ਮਿਲੀ ਹੋਈ ਸੀ, ਹੁਣ ਤਾਂ ਬੇਸ਼ੁਮਾਰ ਦੌਲਤ ਵੀ ਹੱਥ ਲੱਗ ਗਈ। ਟੁੰਡਾ ਪਿੰਡ ਦਾ ਚੌਧਰੀ ਬਣ ਗਿਆ ਅਤੇ ਬਹੁਤ ਸ਼ਾਨੋ ਸ਼ੌਕਤ ਨਾਲ ਗਰਦਨ ਅਕੜਾ ਕੇ ਤੁਰਨ ਲੱਗਿਆ ਤੇ ਹਰ ਸਮੇਂ ਮਜ਼ੇ ਕਰਨ ਲੱਗਿਆ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ ਅਤੇ ਇਸ ਤਰ੍ਹਾਂ ਦੀਆਂ ਹੋਰ ਵੀ ਮਜ਼ੇਦਾਰ, ਸਿੱਖਿਆਦਾਇਕ ਅਤੇ ਦਿਲਚਸਪ ਕਹਾਣੀਆਂ ਸੁਣਨ ਦੇ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। Thank you, ਧੰਨਵਾਦ।